ਲੇਕਿਨ ਜਿਹੜੀ Controversy ਹੁਣ ਜਿਸ ਨੂੰ ਲੈ ਕੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਨੇ ਇੱਕ ਚਿੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲਿਖੀ। ਉਹਦੇ ਵਿੱਚ ਉਹਨਾਂ ਨੇ ਸਾਰੇ ਕਾਰਨ ਗਿਣਾਏ ਕਿ ਡਾਕਟਰ ਮਨਮੋਹਨ ਸਿੰਘ ਉਸ ਜਮਾਤ ਦੇ ਨਾਲ ਸੰਬੰਧ ਰੱਖਦੇ ਨੇ ਜਿਸ ਜਮਾਤ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਜੈਨੋਸਾਈਡ ਕੀਤਾ, ਮੈਸੇਕਰ ਕਰਵਾਇਆ, ਚਾਹੇ ਉਹ 6 ਜੂਨ 1984 ਹੋਵੇ, ਦਰਬਾਰ ਸਾਹਿਬ ਦੇ ਉੱਤੇ ਹਮਲੇ ਦੀ ਗੱਲ ਹੋਵੇ, ਜਾਂ 37 ਗੁਰਧਾਮਾਂ ਤੇ ਹਮਲੇ ਦੀ ਗੱਲ ਹੋਵੇ, ਜਾਂ Punjab ਦੀ ਧਰਤੀ ਤੇ ਫੇਕ ਇਨਕਾਊਂਟਰ ਦੀ ਗੱਲ ਹੋਵੇ, ਜਾਂ ਫਿਰ ਅੱਗੇ ਜਾ ਕੇ ਨਵੰਬਰ 1984, 1984 ਦੇ ਵਿੱਚ ਜੋ ਸਿੱਖਾਂ ਦਾ ਜੈਨੋਸਾਈਡ, ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਕੀਤੀ ਵੀ, ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਡਾਕਟਰ ਮਨਮੋਹਨ ਸਿੰਘ ਨੇ ਮਾਫੀ ਤਾਂ ਜ਼ਰੂਰ ਮੰਗੀ ਇੱਕ as a prime minister ਪਾਰਲੀਮੈਂਟ ਦੇ ਅੰਦਰ, ਲੇਕਿਨ ਉਹਨਾਂ ਨੇ ਜਿਸ ਬੇਬਾਕੀ ਦੇ ਨਾਲ ਗੱਲ ਕਰਨੀ ਚਾਹੀਦੀ ਸੀ ਕਿ ਕਾਂਗਰਸ ਦੇ ਅੰਦਰ ਗਾਂਧੀ ਪਰਿਵਾਰ ਦੇ ਕੋਲ ਇਹ ਗੱਲ ਕਰਨੀ ਚਾਹੀਦੀ ਸੀ, ਜਿਵੇਂ ਉਹਨਾਂ ਨੇ ਅਹੁਦਾ ਸਵੀਕਾਰ ਕੀਤਾ ਪ੍ਰਾਈਮ ਮਿਨਿਸਟਰ ਦਾ, ਨਾਲ ਉਹ ਕਹਿੰਦੇ ਕਿ ਮੇਰੀ ਕੌਮ ਨੂੰ ਜਿਸ ਪਹਿਰਾਵੇ ਦੇ ਵਿੱਚ ਮੈਂ ਵਿਚਰ ਰਿਹਾ, ਉਸ ਪਹਿਰਾਵੇ ਨੂੰ ਟਾਰਗੇਟ ਕਰਕੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਤਾਂ ਜਿਹੜਾ ਲੋਕਾਂ ਨੇ ਨਸਲਕੁਸ਼ੀ ਕਰਾਈ ਹੈ ਉਹ ਉਸੇ ਜਮਾਤ 'ਚ ਬੈਠੇ ਆ ਜਿਸ ਜਮਾਤ ਦੇ ਵਿੱਚ ਮੈਂ ਬੈਠਾ।
parliament ਦੇ ਅੰਦਰ।
ਇਹ ਉਹਨਾਂ ਨੂੰ ਗੱਲ ਕਹਿਣੀ ਚਾਹੀਦੀ ਸੀ।